ਪਿੱਛੇ ਰਹੋ।
ਪਰਮਾਤਮਾ ਦੀ ਕਿਰਪਾ ਆ, ਦੇਖੋ ਤੁਸੀਂ ਕਿਸ ਤਰ੍ਹਾਂ ਸਾਰੀ ਮਾਰਕੀਟ ਡੋਰ ਟੂ ਡੋਰ ਘੁੰਮ ਰਹੇ ਆ। ਅੱਜ ਮੈਂ ਪਹਿਲਾਂ ਤ੍ਰਿਪੜੀ 'ਚ ਰੋਡ ਡੋਰ ਟੂ ਡੋਰ ਕਰਿਆ, ਉਸ ਤੋਂ ਬਾਅਦ ਨਾਭੇ ਕਰਕੇ ਆਇਆ, ਹੁਣ ਪਟਿਆਲੇ ਦੇ ਅੰਦਰ ਸਾਰੇ ਨੌਜਵਾਨਾਂ ਨਾਲ ਆਹ ਰੋਡ ਸ਼ੋਅ ਕਰ ਰਹੇ ਆ, ਡੋਰ ਟੂ ਡੋਰ ਕੰਪਨੀ।
ਕਹਿੰਦੇ ਅਸੀਂ ਪੀਐਸਪੀਸੀਐਲ ਦੇ ਵਿੱਚ ਵਾਧਾ ਕੀਤਾ ਹੈਗਾ, ਕਿੰਨੇ ਕੁ ਜਿਹੜੇ ਹੈਗੇ ਆ ਉਹਦੇ ਦਾਅਵੇ ਸਹੀ ਨੇ?
ਅੱਜ ਤੁਸੀਂ ਮੈਂ ਪ੍ਰੈਸ ਕਾਨਫਰੰਸ ਕਰੀ ਆ, ਪੀਐਸਪੀਸੀਐਲ ਦੇ ਪਚੱਤਰ ਸੌ ਕਰੋੜ ਰੁਪਈਆ, ਕੇਜਰੀਵਾਲ ਦੇ ਪਚੱਤਰ ਸੌ ਕਰੋੜ ਰੁਪਈਏ ਦੀ ਠੱਗੀ ਕੇਜਰੀਵਾਲ ਨੇ ਪੀਐਸਪੀਸੀਐਲ ਚ ਕਰੀ ਆ। ਮੈਂ ਸਬੂਤਾਂ ਸਮੇਤ ਖੁਲਾਸਾ ਕਰਿਆ, ਪੈਸੇ ਸਿੱਧੇ ਦਿੱਲੀ ਦੇ ਇੱਕ ਠੇਕੇਦਾਰ ਕੇ ਪਾਸ ਜਾ ਰਹੇ ਆ। ਜਿਹੜਾ ਪੋਲ ਹਰਿਆਣਾ ਪੱਚੀ ਸੌ ਦਾ ਖਰੀਦਦਾ, ਇਹ ਤਰਵੰਜਾ ਸੌ ਰੁਪਏ ਦਾ ਖਰੀਦ ਰਹੇ ਆ। ਜਿਹੜਾ ਟਰਾਂਸਫਾਰਮ ਹਰਿਆਣਾ ਸੱਠ ਹਜ਼ਾਰ ਦਾ ਖਰੀਦਦਾ, ਇਹ ਡੇਢ ਲੱਖ ਰੁਪਏ ਦਾ ਖਰੀਦ ਰਹੇ ਆ। ਸੋ ਬਹੁਤ ਵੱਡੇ ਲੈਵਲ ਤੇ ਚੂਨਾ ਜਿਹੜਾ ਪੰਜਾਬ ਦੇ ਖਪਤਕਾਰਾਂ ਨੂੰ ਲਗਾਇਆ ਜਾ ਰਿਹਾ, ਕਿਸਾਨ ਨੂੰ ਤੰਗ ਕਰਿਆ ਜਾ ਰਿਹਾ, ਵਪਾਰੀ ਨੂੰ ਤੰਗ ਕਰਿਆ ਜਾ ਰਿਹਾ। ਸੋ ਪੂਰੀ ਤਰ੍ਹਾਂ ਡੁਬੋ ਦਿਆ ਇਹਨਾਂ ਨੇ ਪੰਜਾਬ ਦਾ ਪੀਸੀ ਪੀਐਸਪੀਸੀਐਲ।
ਠੀਕ, thank you.